ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਲੱਗੇ ਜੀ ਇੱਥੇ ਭਿੰਡੀਆਂ ਦੀ ਸਬਜ਼ੀ ਬਣਾਉਣ। ਤੇ ਆਪਾਂ ਨੇ ਪਹਿਲਾਂ ਤੇਲ ਗਰਮ ਕਰਕੇ ਪਾ ਲਿਆ ਜੀਰਾ, ਉਹਦੇ ਵਿੱਚ ਪਾਤੇ ਪਿਆਜ਼, ਤੇ ਆਪਣੇ ਆ ਦੋ ਪਿਆਜ਼ ਰਹਿ ਗਏ ਥੋੜ੍ਹੇ ਜਿਹੇ ਵਿੱਚ, ਆਪਾਂ ਨੇ ਕੱਟਣਾ ਭੁੱਲ ਗਏ ਇਹਨਾਂ ਨੂੰ, ਵਿੱਚ ਰਹਿ ਗਏ, ਤੇ ਆਪਾਂ ਇਹਨੂੰ ਕੱਟ ਕੇ ਪਾ ਦਿੰਦੇ ਹਾਂ। ਤੇ ਆਪਾਂ ਭਿੰਡੀਆਂ ਦੀ ਰੈਸਪੀ ਬਣਾਉਂਦੇ ਬਣਾਉਂਦੇ ਅੱਜ ਕਰਦੇ ਹਾਂ ਆਪਾਂ ਥੋੜ੍ਹੀਆਂ ਜਿਹੀ ਤੁਹਾਡੇ ਨਾਲ ਗੱਲਾਂ ਬਾਤਾਂ, ਕਿਉਂਕਿ ਭਿੰਡੀਆਂ ਦੀ ਸਬਜ਼ੀ ਤਾਂ ਉਵੇਂ ਹੀ ਬਣਦੀ ਹੈ ਨਾ ਜਿਵੇਂ ਆਪਾਂ ਸਾਰੇ ਬਣਾਉਂਦੇ ਹਾਂ। ਅਤੇ ਭਿੰਡੀਆਂ ਦੀ ਸਬਜ਼ੀ ਦੇ ਵਿੱਚ ਖਾਸ ਕੀ ਹੈ, ਕਿਉਂਕਿ ਭਿੰਡੀਆਂ ਦੀ ਸਬਜ਼ੀ ਅੱਜ ਤੱਕ ਮੈਂ ਕਦੇ ਨਹੀਂ ਖਾਧੀ ਹੈਗੀ ਜ਼ਿੰਦਗੀ ਦੇ ਵਿੱਚ। ਅੱਜ ਇਸ ਵਾਰ, ਇਸ ਸਾਲ, ਮਤਲਬ ਜਿਹੜੀਆਂ ਗਰਮੀਆਂ ਹੁਣ ਸ਼ੁਰੂ ਹੋਈਆਂ, ਮੈਂ ਹੁਣ ਭਿੰਡੀਆਂ ਦੀ ਸਬਜ਼ੀ ਪਹਿਲੀ ਵਾਰ ਖਾਣ ਲੱਗੀ ਹਾਂ। ਅੱਜ ਤੱਕ ਮੈਂ ਕਦੇ ਭਿੰਡੀਆਂ ਦੀ ਸਬਜ਼ੀ ਨਹੀਂ ਖਾਧੀ ਹੈਗੀ, ਮੈਨੂੰ ਪਤਾ ਨਹੀਂ ਵੀ ਨਹੀਂ ਸੀ ਵੀ ਭਿੰਡੀਆਂ ਦੀ ਸਬਜ਼ੀ ਦਾ ਟੇਸਟ ਕਿਵੇਂ ਦਾ ਹੈ। ਅਤੇ ਇਸ ਵਾਰ ਅਸੀਂ ਇੱਕ ਦੋ ਦਿਨ ਛੱਡ ਕੇ ਭਿੰਡੀਆਂ ਬਣਾ ਲੈਂਦੇ ਹਾਂ, ਅਤੇ ਆਪਾਂ ਪੂਰੀਆਂ ਜੀਅ ਭਰ ਕੇ ਭਿੰਡੀਆਂ ਖਾਈ ਦੀਆਂ। ਅਤੇ ਪਿਆਜ਼ ਥੋੜ੍ਹੇ ਜਿਹੇ ਬਰਾਊਨ ਹੋਣ ਤੋਂ ਬਾਅਦ ਆਪਾਂ ਨੇ ਪਾਤੀਆਂ ਜੀ ਇਹਦੇ ਵਿੱਚ ਭਿੰਡੀਆਂ। ਹੁਣ ਭਿੰਡੀਆਂ ਨੂੰ ਥੋੜ੍ਹੀਆਂ ਜਿਹੀਆਂ ਦਸ ਪੰਜ ਮਿੰਟ, ਦਸ ਮਿੰਟ ਨਹੀਂ, ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾ ਕੇ ਅਤੇ ਇਹਨਾਂ ਦੇ ਵਿੱਚ ਪਾਵਾਂਗੇ ਨਮਕ, ਕਿਉਂਕਿ ਨਮਕ ਪਾ ਕੇ ਥੋੜ੍ਹੀਆਂ ਜਿਹੀਆਂ ਜਲਦੀ ਬਣ ਜਾਂਦੀਆਂ। ਅਤੇ ਆਪਾਂ ਨੇ ਹੁਣ ਪਾਤਾ ਇਹਦੇ ਵਿੱਚ ਨਮਕ ਇੱਕ ਚਮਚਾ ਆਪਣੇ ਟੇਸਟ ਦੇ ਅਕੋਰਡਿੰਗ, ਜਿੰਨਾ ਕੁ ਵੀ, ਮਤਲਬ ਭਿੰਡੀਆਂ 'ਚ ਵੈਸੇ ਨਮਕ ਪੈਂਦਾ ਹੀ ਥੋੜ੍ਹਾ ਹੈ। ਅਤੇ ਆਪਾਂ ਨੇ ਇੱਕ ਚਮਚ ਪਾਤਾ ਇਹਦੇ ਵਿੱਚ ਨਮਕ ਦਾ, ਅਤੇ ਨਮਕ ਨੂੰ ਮਿਕਸ ਕਰਕੇ ਅਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਹੁਣ ਇਹਦੇ ਵਿੱਚ ਪਾਇਆ ਆਪਾਂ ਨੇ ਇੱਕ ਟਮਾਟਰ, ਹਰੀ ਮਿਰਚ, ਅਜਵਾਇਣ। ਅਜਵਾਇਣ ਪਹਿਲਾਂ ਨਹੀਂ ਪਾਈ ਹੈਗੀ ਕਿਉਂਕਿ ਉਹ ਜਲੀ ਜਲੀ ਜਿਹੀ ਹੋ ਜਾਂਦੀ ਹੈ, ਫਿਰ ਵਧੀਆ ਨਹੀਂ ਲੱਗਦੀ ਹੈਗੀ। ਅਜਵਾਇਣ, ਕਾਲੀ ਮਿਰਚ, ਹਰੀ ਮਿਰਚ ਅਤੇ ਇੱਕ ਟਮਾਟਰ। ਆਪਾਂ ਇਹਨੂੰ ਥੋੜ੍ਹਾ ਜਿਹਾ ਦੋ ਚਾਰ ਮਿੰਟ ਸੇਕ ਲਵਾ ਲਾਂਗੇ। ਅਤੇ ਇਹਦੇ ਵਿੱਚ ਹੁਣ ਆਪਣੀ ਸਿਰਫ ਰਹਿ ਗਈ ਹਲਦੀ ਪਾਉਣੀ। ਥੋੜ੍ਹਾ ਜਿਹਾ ਸੇਕ ਲਵਾ ਕੇ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਆਪਣੇ ਨਮਕ, ਹਰੀ ਮਿਰਚ ਵਗੈਰਾ ਸਾਰਾ ਕੁਛ ਤਾਂ ਪਾਤਾ ਸਬਜ਼ੀ ਬਣਦੇ ਬਣਦੇ। ਅਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਕਿਉਂਕਿ ਭਿੰਡੀਆਂ ਦੇ ਵਿੱਚ ਹਲਦੀ ਵੀ ਅਸੀਂ ਥੋੜ੍ਹੀ ਜਿਹੀ ਪਾਉਂਦੇ ਹਾਂ, ਅਤੇ ਹਰੀ ਸਬਜ਼ੀ ਦੇ ਵਿੱਚ ਮਤਲਬ ਹਲਦੀ ਤਕਰੀਬਨ ਘੱਟ ਹੀ ਪੈਂਦੀ ਹੈ। ਲਓ ਜੀ, ਆਪਣੀ ਬਣ ਕੇ ਭਿੰਡੀਆਂ ਦੀ ਸਬਜ਼ੀ ਹੋ ਗਈ ਤਿਆਰ। ਗੱਲਾਂ ਕਰਦੇ ਕਰਦੇ ਅਤੇ ਬਹੁਤ ਦਿਨਾਂ ਤੋਂ ਕੋਈ ਬਲੌਗ ਨਹੀਂ ਆ ਰਿਹਾ ਸੀ, ਆਪਾਂ ਸੋਚਿਆ ਅੱਜ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਉਂਦੇ ਬਣਾਉਂਦੇ ਆਪਾਂ ਤੁਹਾਡੇ ਨਾਲ ਕਰਦੇ ਵੀਡੀਓ ਸ਼ੇਅਰ। ਅਤੇ ਸਬਜ਼ੀ ਤਾਂ ਆਪਾਂ ਮਤਲਬ ਜਿਹੜੀ ਰੂਟੀਨ 'ਚ ਬਣਾਉਂਦੇ ਹਾਂ, ਉਹ ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਉਂਦੇ ਹਾਂ, ਜਿਵੇਂ ਆਪਾਂ ਸਾਰੇ ਬਣਾਉਂਦੇ ਹੁੰਦੇ ਹਾਂ। ਚਲੋ ਜੀ, ਆਪਾਂ ਮਿਲਦੇ ਹਾਂ ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ੇ ਜੀ। ਸਤਿ ਸ਼੍ਰੀ ਅਕਾਲ ਜੀ।